ਧਮਕੀ ਲਾਉਂਦੇ ਭਾਈ, ਤਨਖਾਹ ਨਹੀਂ ਮਿਲਣ ਕੀ ਹੈ ਕੀ ਹੈ ਕੀ ਤੂੰ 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 ਕੀ ਹੁੰਦਾ ਵਾ ਯਾਰ? ਪਹਿਲਾਂ ਪ੍ਰਧਾਨ ਬਣੇ ਸਾਰੇ ਨੇ।
ਹੌਸਲਾ ਕਰ, ਹੌਸਲਾ ਕਰ।
ਨਹੀਂ ਬੁਲਾਈ ਜਾ।
ਮਸਲਾ ਕੁਛ ਨਹੀਂ ਸੀਗਾ ਜੀ ਕੋਈ, ਇਹ ਸਿਰਫ ਇੱਕ ਅੰਡਰਸਟੈਂਡਿੰਗ ਜਿਹੜੀ ਮਿਸ ਅੰਡਰਸਟੈਂਡਿੰਗ ਸੀਗੀ ਕਿ ਜਿਹੜੇ ਸਾਡੇ ਸਾਥੀ ਸੀਗੇ ਉਹਨਾਂ ਨੂੰ ਸੈਣੀ ਸਾਹਿਬ ਬਾਰੇ ਨਹੀਂ ਪਤਾ ਸੀ, ਨਵੇਂ ਸਾਥੀ ਆਏ ਨੇ, ਥੋੜ੍ਹੀ ਥੋੜ੍ਹੀ ਜੋਬ ਹੈ ਉਹਨਾਂ ਦੀ। ਉਹ ਕਿਤੇ ਕੋਈ ਕੰਮ ਨੂੰ ਲੈ ਕੇ ਕੋਈ ਜਿਹੜੀ ਉਹ ਬਹਿਸਬਾਜ਼ੀ ਹੋਈ ਸੀ, ਜਿਹਦੇ ਸੰਬੰਧ ਵਿੱਚ ਮੈਂ ਮੇਰੇ ਵੱਡੇ ਭਰਾ ਨੇ ਪ੍ਰਦੀਪ ਸੈਣੀ ਜੀ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ, ਅਸੀਂ ਇੱਕ ਸੌ ਪੰਦਰਾਂ ਵੀਹ ਸਾਲਾਂ ਤੋਂ ਇੱਕ ਦੂਜੇ ਨੂੰ ਸਾਰੇ ਜਾਣਦੇ, ਬੜੀ ਵਧੀਆ ਉਹ ਸ਼ਖਸੀਅਤ ਹੈ। ਉਹਨਾਂ ਨਾਲ ਮੇਰੀ ਇਸ ਸੰਬੰਧ ਦੇ ਵਿੱਚ ਦੋ ਤਿੰਨ ਵਾਰੀ ਗੱਲਬਾਤ ਹੋ ਚੁੱਕੀ ਹੈ। ਵੱਡੇ ਭਰਾ ਨੇ ਗੱਲ ਸੁਣਦੇ ਨੇ ਪੂਰੀ ਤਰ੍ਹਾਂ ਸਾਡੀ, ਉਹਨਾਂ ਨੇ ਬੜਾ ਯਕੀਨ ਦਵਾਇਆ ਵੀ ਮੈਂ ਵੀ ਉਹਨਾਂ ਨਾਲ ਇਹ ਗੱਲ ਕੀਤੀ ਵੀ ਜੋ ਕੱਲ੍ਹ ਕਿਸੇ ਨਾਲ ਪਟਵਾਰੀ ਸਾਥੀ ਨਾਲ ਸਾਡੇ ਨਾਲ ਤੁਹਾਡੀ ਬਹਿਸਬਾਜ਼ੀ ਹੋਈ ਹੈ, ਇਹਦੇ ਸੰਬੰਧੀ ਮੈਨੂੰ ਵੀ ਖੇਦ ਹੈ ਅਤੇ ਤੁਸੀਂ ਵੱਡੇ ਭਰਾ ਹੋ ਅਗਾਂਹ ਆਪਾਂ ਇੱਦਾਂ ਦਾ ਕੋਈ ਬਣਾਈਏ ਵੀ ਭਵਿੱਖ ਦੇ ਵਿੱਚ ਕਿਸੇ ਵੀ ਵਕੀਲ ਭਰਾ ਦੀ ਜਾਂ ਸਾਡੇ ਸਾਥੀ ਦੇ ਨਾਲ ਕਿਸੇ ਦੀ ਕੋਈ ਬਹਿਸ।
ਉਹ ਸਾਥੀ ਕਿਹੜਾ ਸੀ, ਕੀ ਨਾਮ?
ਸਾਡੇ ਸਾਥੀ ਸਨ ਉਹ ਹਰਪ੍ਰੀਤ ਸਿੰਘ ਸੀ, ਜਿਨ੍ਹਾਂ ਨਾਲ ਮੇਰੀ ਗੱਲ ਹੋਈ ਸੀ। ਉਹ ਉਹਨਾਂ ਇਹ ਵੀ ਦੱਸਿਆ ਵੀ ਮੈਨੂੰ ਨਹੀਂ ਪਤਾ ਸੀ ਵੀ ਇਹ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਆ ਉਹ, ਕਿਉਂਕਿ ਮਾਹੌਲ ਪਹਿਲੋਂ ਜ਼ਿਆਦਾ ਭਖਿਆ ਸੀ, ਉਹਨਾਂ ਦੇ ਕੋਈ ਅੱਠ ਦਸ ਸਾਥੀ ਉਹਨਾਂ ਦੇ ਸੀ, ਆਪਸ 'ਚ ਕੋਈ ਬਹਿਸ ਹੋ ਰਹੀ ਸੀ। ਉਹ ਮੇਰੇ ਆਉਣ ਤੋਂ ਬਾਅਦ ਜਦੋਂ ਮੈਂ ਆਇਆ ਤਾਂ ਮੈਨੂੰ ਪਤਾ ਸੀ ਸੈਣੀ ਸਾਹਿਬ ਨੇ, ਫਿਰ ਅਸੀਂ ਸੈਣੀ ਸਾਹਿਬ ਨਾਲ ਉਸੇ ਵੇਲੇ ਬਹਿ ਗਏ ਹਾਂ, ਉਹਨਾਂ ਦੇ ਕੰਮ ਬਾਰੇ ਵੀ ਪੁੱਛਿਆ ਸੀਗਾ, ਸਾਰੀ ਗੱਲ ਕਰਕੇ ਇਹਨੂੰ ਜਿਹੜਾ ਉਹ ਸਾਡੇ
ਅੱਛਾ ਸਰ, ਉਹ ਅ, ਸੈਣੀ ਸਾਹਿਬ ਸੀ, ਉਹ ਐਡਵੋਕੇਟ ਦੇ ਪ੍ਰਧਾਨ ਸਨ, ਤਾਂ ਕਰਕੇ ਅਸੀਂ ਕਹਿੰਦੇ ਵੀ ਕਿ ਉਹਨਾਂ ਉਹ ਸੀ, ਅਸੀਂ ਤਾਂ ਕਰਕੇ ਕੋਈ ਗੱਲ ਨਹੀਂ ਸੀ ਕਰਨੀ, ਜੇ ਕੋਈ ਹੋਰ ਹੁੰਦਾ ਤਾਂ ਉਹਦੇ ਨਾਲ ਹੋ ਜਾਣੀ ਸੀ।
ਨਹੀਂ, ਇਹ ਕੋਈ ਗੱਲ ਨਹੀਂ ਸੀਗੀ, ਇਹ ਉਹਨਾਂ ਤੋਂ ਆਉਣ ਤੋਂ ਪਹਿਲੋਂ ਹੀ ਉਹ ਤਾਂ ਬਾਅਦ 'ਚ ਆਏ ਨੇ, ਸਾਨੂੰ ਆਪ ਨਹੀਂ ਇਹ ਚੀਜ਼ ਦਾ ਪਤਾ ਸੀ ਵੀ ਉਹ ਵੀ ਬਾਅਦ 'ਚ ਆਏ ਨੇ, ਅਸੀਂ ਵੀ ਬਾਅਦ 'ਚ ਆਏ, ਨਾ ਕੋਈ ਸਾਨੂੰ ਕਿਸੇ ਨੇ ਸੱਦਿਆ, ਨਾ ਕੋਈ ਗੱਲ ਇਹਦੇ ਬਾਰੇ ਵੀ ਆ ਜਾਓ ਜੀ ਜਾਂ ਇਕੱਠੇ ਹੋਏ ਨੇ, ਕੋਈ ਨਹੀਂ।
ਹੂੰ।
ਇੱਥੇ ਪਟਵਾਰਖਾਨੇ ਦੇ ਵਿੱਚ ਹੀ ਸਾਰੇ ਇੱਥੇ ਆਮ ਪਬਲਿਕ ਵੀ ਸਾਡੇ ਕੋਲ ਕੰਮ ਕਰਾਉਣ ਦੇ।
ਸੈਣੀ ਸਾਹਿਬ ਨੇ ਆਖਿਆ ਕਿ ਜਿਹੜੇ ਹਰਪ੍ਰੀਤ ਨੇ ਉਹ ਆਮ ਬੰਦਿਆਂ ਦੇ ਨਾਲ, ਜਿਹੜੇ ਲੋਕ ਇੱਥੇ ਪਹੁੰਚਦੇ, ਉਹਦੇ ਨਾਲ ਬੜਾ ਦੁਰਵਿਵਹਾਰ ਕਰਦੇ ਨੇ, ਉਹਨਾਂ ਦੀ ਗੱਡੀ ਦੇ ਵਿੱਚ ਦੋ ਹਥਿਆਰ ਹਰ ਵੇਲੇ ਰਹਿੰਦੇ ਆ, ਕੱਲ੍ਹ ਉਹਨਾਂ ਨੇ ਪਿਸਤੌਲ ਡੱਬ ਚੜਾਈ ਹੋਈ ਸੀ, ਇਸ ਤਰ੍ਹਾਂ ਦੀ ਗੱਲ ਕਹਿੰਦੇ ਪਏ।
ਤੇ ਮੈਨੂੰ ਮਾਰਨ ਦੀ ਧਮਕੀ ਵੀ ਦਿੱਤੀ।
ਨਹੀਂ, ਇਹ ਇਹ ਪਿਸਤੌਲ ਵਾਲੀ ਗੱਲ ਤਾਂ ਨਹੀਂ, ਚਲੋ ਉਹ ਅੰਮ੍ਰਿਤਧਾਰੀ ਸਿੰਘ ਹੈ ਜੀ, ਉਹਨਾਂ ਨੇ ਗਾਤਰਾ ਉਹਨਾਂ ਦੇ ਹੁੰਦਾ ਜੀ, ਉਹ ਜਿਹੜਾ ਥੱਲਿਓਂ ਦੀ ਉਹਨਾਂ ਨੇ ਪਾਇਆ ਹੁੰਦਾ, ਅੰਮ੍ਰਿਤਧਾਰੀ ਸਿੱਖ ਹੈ, ਉਹ ਕਕਾਰ ਉਹਨਾਂ ਨੂੰ ਪਾਉਣਾ ਪੈਂਦਾ ਜੀ।
ਹੂੰ ਹੂੰ
ਕੋਈ ਇਹੋ ਜਿਹੀ ਨਹੀਂ ਗੱਲ ਵੀ ਉਹ ਹਾਂ, ਜੇ ਕੋਈ ਗੱਲ ਕਿਸੇ ਨੂੰ ਕੋਈ ਲੱਗਦੀ ਹੈ, ਜੇ ਸਾਡੇ ਕੋਲ ਧਿਆਨ ਚ ਆਉਂਦੀ ਹੈ, ਉਹ ਸਾਡਾ ਸਾਥੀ ਹੈ, ਅਸੀਂ ਉਹਨੂੰ ਜ਼ਰੂਰ ਸਮਝਾਵਾਂਗੇ ਵੀ ਜਿਹੜਾ ਪਬਲਿਕ ਦੇ ਨਾਲ ਵਿਵਹਾਰ ਵੀ ਹੈ ਜਾਂ ਕੋਈ ਵੀ ਸਾਥੀ ਆਵੇ, ਉਹਦੀ ਇੱਜ਼ਤ ਨੂੰ ਬਹਾਲ ਰੱਖ ਕੇ ਸਰੀ ਉਹ ਗੱਲ ਕੀਤੀ ਜਾਵੇ।
ਅੱਛਾ, ਅ, ਜਿਸ ਤਰੀਕੇ ਦੇ ਨਾਲ ਜਿਹੜੀ ਘਟਨਾ ਵਾਪਰੀ ਆ, ਅ, ਅ, ਉਹਦੇ ਵੱਲੋਂ ਜਿਹੜੇ ਹਰਪ੍ਰੀਤ ਜੀ ਨੂੰ ਅ, ਠੋਕ ਦਾਂਗਾ, ਇਸ ਤਰ੍ਹਾਂ ਦੀ ਗੱਲ ਜਿਹੜੀ ਸੈਣੀ ਸਾਹਿਬ ਵੱਲੋਂ ਆਖੀ ਜਾਂਦੀ ਹੈ, ਉਹਦੇ
ਸੈਣੀ ਸਾਹਿਬ ਵੱਲੋਂ ਵੇਖੋ, ਵੱਡੇ ਭਰਾ ਨੇ ਸਾਡੇ, ਜਦੋਂ ਕਿਸੇ ਦੀ ਕੋਈ ਆਮ ਰਸਤੇ 'ਤੇ ਜਾਂਦੇ ਵੀ ਕਿਸੇ ਨਾਲ ਬਹਿਸ ਨਹੀਂ ਹੋ ਜਾਂਦੀ ਹੈ ਵੀ ਉਹ ਕਿਸੇ ਨਾਲ ਕੋਈ ਕਿਸੇ ਆਮ ਬੰਦੇ ਨਾਲ ਵੀ ਕੋਈ ਹੋ ਜਾਂਦੀ, ਉਹ ਮੂੰਹ ਦੇ ਵਿੱਚ ਜੋ ਕਿਸੇ ਦੇ ਨਿਕਲਦਾ ਉਹ ਕਰੀ ਜਾਂਦਾ, ਇਹਦਾ ਇਹ ਮਤਲਬ ਨਹੀਂ।
ਹੂੰ ਯਾਨੀ ਕਿ ਇਹ ਗੱਲ ਕਹੀ ਸੀ ਉਹਨੇ ਕਿ ਨਹੀਂ ਕਹੀ?
ਪਰ ਉਹਦਾ ਕੋਈ ਕ੍ਰਿਮੀਨਲ ਕੇਸ ਨਹੀਂ ਹੈਗਾ, ਨਾ ਉਹਦੇ ਕੋਲ ਕੋਈ ਲਾਇਸੈਂਸ ਹੈਗਾ, ਨਾ ਕੋਈ ਵੈਪਨ ਹੈਗਾ ਕੋਈ।
ਹੂੰ
ਕੋਈ ਇਹ ਥੋੜ੍ਹਾ ਵੀ ਉਹ ਉਹਦਾ ਕੋਈ ਪਹਿਲੋਂ ਕ੍ਰਿਮੀਨਲ ਹੈ ਜਾਂ ਉਹਦੇ ਕੋਈ ਕ੍ਰਿਮੀਨਲ ਰਿਕਾਰਡ ਹੈ।
ਜੀ ਜੀ
ਹਾਂ, ਸਹਿਬਨ ਇਹ ਵੀ ਕੋਈ ਸਮਾਂ ਹੁੰਦਾ, ਜਦੋਂ ਕੋਈ ਸਮੇਂ ਦੇ ਵਿੱਚ ਕੋਈ ਮੂੰਹੋਂ ਕੋਈ ਗਲਤ ਗੱਲ ਨਿਕਲ ਜਾਂਦੀ, ਉਹਦਾ ਸਾਨੂੰ ਅਫਸੋਸ ਹੋ। ਸੈਣੀ ਸਾਹਿਬ ਨੂੰ ਅਸੀਂ ਜਾ ਕੇ ਜਾਂ ਬਾਰ ਸੈਸ਼ਨ ਦੇ ਵਿੱਚ ਜਾ ਕੇ ਸਾਰਿਆਂ ਦੇ ਸਾਹਮਣੇ ਵੀ ਇਹ ਗੱਲ ਕੀਤੀ ਹੈ ਕਿ ਤੁਹਾਡੀ ਇੱਜ਼ਤ ਨੂੰ ਬਹਾਲ ਰੱਖਦਿਆਂ ਹੋਇਆਂ ਇਸ ਸੰਬੰਧੀ ਮੈਨੂੰ ਖੇਦ ਹੈ। ਮੈਂ ਸਾਰੇ ਜਥੇਬੰਦੀ ਦੇ ਸਾਹਮਣੇ ਇਹ ਕਹਿੰਦਾ ਵੀ ਭਵਿੱਖ ਦੇ ਵਿੱਚ ਵੀ ਜਿਹੜਾ ਇਹੋ ਜਿਹਾ ਕੋਈ ਨਹੀਂ ਹੋਊਗਾ। ਸਾਡੇ ਸੈਣੀ ਸਾਹਿਬ ਵੱਡੇ ਭਰਾ ਨੇ, ਅਸੀਂ ਉਹਨਾਂ ਨਾਲ ਜਿੱਦਾਂ ਚਿਰ ਵੀ ਆ ਵੱਡੇ ਭਰਾਵਾਂ ਵਾਂਗੂ ਹੀ ਵਿਚਰਾਂਗੇ।
ਅੱਛਾ, ਇੱਕ ਗੱਲ ਸੈਣੀ ਸਾਹਿਬ ਨੇ ਹੋਰ ਕਹੀ, ਆਖਰੀ ਸਵਾਲ ਹੈ। ਉਹਨਾਂ ਵੱਲੋਂ ਆਖਿਆ ਜਾ ਰਿਹਾ ਕਿ ਜਿਹੜੇ ਹਰਪ੍ਰੀਤ ਨੇ ਉਹ ਬੜੇ ਪਟਵਾਰੀਆਂ ਨੂੰ ਕਹਿੰਦੇ ਨੇ ਕਿ ਮੇਰੇ ਕੋਲ ਪੈਸੇ ਲਿਆਓ, ਦੋ ਢਾਈ ਲੱਖ ਰੁਪਏ ਜਿੱਥੇ ਜਿੰਨੇ ਵੀ ਲਿਆਓ, ਮੈਂ ਤੁਹਾਡੀ ਜਿੱਥੇ ਮਰਜ਼ੀ ਸ਼ਿਫਟੀ ਕਰਾ ਦਿੰਦਾ, ਜਿੱਥੇ ਮਰਜ਼ੀ ਤੁਹਾਡੀ ਬਦਲੀ ਕਰਾ ਦਿੰਦਾ। ਉਹ ਕੌਣ ਨੇ?
ਭਾਜੀ, ਜਦੋਂ ਇਹੋ ਜਿਹਾ ਕੋਈ ਸਿਸਟਮ ਬਣ ਜਾਂਦਾ, ਸਾਰੀ ਇਹ ਸਮਾਜ ਆ, ਸਮਾਜ 'ਚ ਸਾਰੇ ਸਾਡੇ ਨਾਲ ਨਹੀਂ ਹੁੰਦੇ, ਸਾਡੇ ਸਾਡੇ ਸਗੇ ਨਹੀਂ ਹੁੰਦੇ।
ਹੂੰ
ਇਹਦੇ ਵਿੱਚ ਕੁਛ ਅਨਸਰ ਜਿਹੜੇ ਹੁੰਦੇ ਸ਼ਰਾਰਤੀ, ਜਿਨ੍ਹਾਂ ਨੇ ਤਮਾਸ਼ਾ ਵੇਖਣਾ ਹੁੰਦਾ, ਉਹ ਕੋਈ ਸਾਡੇ ਸਾਥੀਆਂ ਦੇ ਸੰਬੰਧ ਵਿੱਚ ਗਲਤ ਮੈਸੇਜ ਜਿਹੜਾ ਉਹ ਅਗਲੇ ਕੰਨਾਂ ਤੱਕ ਪਹੁੰਚਾਉਂਦੇ ਨੇ। ਇਹਦੇ ਸੰਬੰਧੀ ਮੈਨੂੰ ਵੀ ਪਤਾ ਲੱਗਿਆ ਵੀ ਕੋਈ, ਇਸ ਕਰਕੇ ਅਸੀਂ ਆਪਣੇ ਸਾਥੀ ਨੂੰ ਇਹ ਗੱਲ ਵੀ ਕੀਤੀ ਵੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਜਿਹੜੀ ਕਿਸੇ ਦੇ ਸ਼ਾਨ ਦੇ ਖਿਲਾਫ ਹੋਵੇ। ਇਹ ਮਨ ਘੜਤ ਗੱਲਾਂ ਨੇ, ਇਹ ਜਿਹੜਾ ਜੋ ਮਰਜ਼ੀ ਗੱਲ ਬਣਾ ਕੇ ਜਿੱਥੇ ਮਰਜ਼ੀ ਪੇਸ਼ ਕਰ ਸਕਦਾ। ਇਹ ਪਟਵਾਰੀ ਦੇ ਵੱਸ ਹੈਗਾ ਨਹੀਂ ਵੀ ਉਹ ਕਿਸੇ ਦੀ ਬਦਲੀ ਕਰਾਵੇ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਜਾਂ ਉੱਤੇ ਅਫਸਰਾਨ ਸਾਹਿਬ ਬੈਠੇ ਨੇ, ਤੇ ਜਦੋਂ ਸਮਾਂ ਆਉਣਾ ਉਦੋਂ ਹੀ ਬਦਲੀਆਂ ਆਉਣੀਆਂ। ਇਹੋ ਜਿਹੀ ਮਨ ਘੜਤ ਗੱਲਾਂ ਦੇ ਨਾਲ ਮੈਂ ਯਕੀਨ ਨਹੀਂ ਕਰਦਾ।
ਤੁਹਾਡੇ ਸਾਥੀ ਸੱਚੇ ਨੇ ਤੇ ਮੀਡੀਆ ਦੇ ਸਾਹਮਣੇ ਕਿਉਂ ਨਹੀਂ ਆ ਰਹੇ?
ਨਹੀਂ, ਸਾਡੇ ਸਾਥੀ ਸੱਚੇ ਨੇ। ਅੱਜ ਉੱਦਾਂ ਛੁੱਟੀ ਦਾ ਦਿਨ ਹੈ, ਉਹਨਾਂ ਨੇ ਹੁਣ ਸੋਮਵਾਰ ਤੋਂ ਜਾਂ ਮੰਗਲਵਾਰ ਤੋਂ ਜਦੋਂ ਦਫ਼ਤਰ ਲੱਗਣੇ, ਸਾਰਿਆਂ ਨੇ ਆਪੋ ਆਪਣੀਆਂ ਡਿਊਟੀਆਂ 'ਤੇ ਬਹਿਣਾ।
ਹੂੰ
ਜੀ ਅੱਜ ਸੋਮਵਾਰ ਆ।
ਅਸੀਂ ਅਸੀਂ ਹੁਣ ਕੀ ਮੰਗ ਕਰਦੇ?
ਮੰਗ ਕੋਈ ਨਹੀਂ, ਸਾਡਾ ਤਾਂ ਇਹੀ ਹੈ ਵੀ ਜਿਹੜੀ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਨਹੀਂ ਹੋਣੀ ਚਾਹੀਦੀ।
ਹੂੰ।
ਅਸੀਂ ਆਪਣੇ ਸਾਥੀਆਂ ਨੂੰ, ਐਡਵੋਕੇਟ ਸਾਹਿਬ ਨੂੰ, ਸੈਣੀ ਸਾਹਿਬ ਪ੍ਰਧਾਨ ਜੀ ਨੂੰ, ਸਾਰੇ ਸਾਥੀਆਂ ਨੂੰ ਇਹਨੇ ਵੀ ਭਵਿੱਖ ਦੇ ਵਿੱਚ ਇਹੋ ਜਿਹੀ ਕੋਈ ਮੰਦਭਾਗੀ ਘਟਨਾ ਨਹੀਂ ਹੋਊਗੀ। ਜੇ ਕਿਸੇ ਸਾਥੀ ਦਾ ਕੋਈ ਕੰਮ ਰੁਕਦਾ ਜਥੇਬੰਦਕ ਤੌਰ 'ਤੇ, ਜੇ ਉਹਨਾਂ ਨੂੰ ਲੱਗਦਾ ਮੇਰੇ ਤੱਕ ਪਹੁੰਚ ਕਰ ਸਕਦੇ ਆ, ਜੇ ਕੋਈ ਸਾਥੀ ਸਾਡਾ ਕੰਮ ਨਹੀਂ ਕਰਦਾ, ਉਹ ਸਾਡੇ ਉੱਚ ਅਫਸਰਾਂ ਦੇ ਧਿਆਨ ਦੇ ਵਿੱਚ ਵੀ ਲੈ ਸਕਦੇ ਜੋ ਕਾਨੂੰਨਾਂ ਦਾ। ਪਰ ਇੱਕ ਕਾਗਜ਼ੀ ਕਾਰਵਾਈ ਜਿਹੜੀ ਆ, ਜੋ ਵੀ ਸਾਡੇ ਡਾਕੂਮੈਂਟ ਵੇਖਣ ਦੇ ਰਾਈਟ ਨੇ, ਉਹਨਾਂ ਨੂੰ ਸਾਨੂੰ ਜ਼ਰੂਰ ਸਾਰੇ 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 ਸਬੂਤ ਦਿੱਤੇ ਜਾਣ। ਅਸਲ ਕਾਗਜ਼ ਜੇ ਮੰਗੇ ਜਾਂਦੇ ਤੇ ਕਿਰਪਾ ਕਰਕੇ ਜਿਹੜਾ ਵੀ ਸਾਥੀ ਆਵੇ, ਕੋਈ ਵਕੀਲ ਸਾਥੀ ਦਾ ਕੰਮ ਆ ਜਾਂ ਆਮ ਪਬਲਿਕ ਦਾ ਵੀ ਆ, ਉਹ ਆਪਣੇ ਅਸਲ ਕਾਗਜ਼ ਜਿਹੜੇ ਉਹ ਸਾਥ ਨਾਲ ਲੈ ਕੇ ਆਉਣ, ਉਹ ਸਾਡਾ ਰਾਈਟ ਹੈ।
ਕੱਲ੍ਹ ਸ਼ਾਮੀ ਕੋਈ ਪੌਣੇ ਕੁ ਪੰਜ ਵਜੇ ਮੈਨੂੰ ਮੇਰੇ ਜੁਆਇੰਟ ਸੈਕਟਰੀ ਰਾਹੁਲ ਸੇਠੀ ਜੀ ਦਾ ਫੋਨ ਆਇਆ ਕਿ ਪ੍ਰਧਾਨ ਜੀ, ਸਾਡੇ ਕੋਈ ਐਡਵੋਕੇਟ ਉੱਥੇ ਗਏ ਸੀ ਪਟਵਾਰਖਾਨੇ ਕੋਈ ਕੰਮ ਲਈ ਅਤੇ ਉੱਥੋਂ ਦੇ ਕਿਸੇ ਪਟਵਾਰੀ ਨਾਲ ਮਿਸਅੰਡਰਸਟੈਂਡਿੰਗ ਹੋ ਗਈ ਆ ਅਤੇ ਮੈਂ ਆਇਆ ਅਤੇ ਇੱਥੇ ਨਾ ਬੜੀ ਬਦਤਮੀਜ਼ੀ ਕੀਤੀ ਜਾ ਰਹੀ ਹੈ। ਚਲੋ, ਮੈਂ ਬੀਇੰਗ ਏ ਪ੍ਰੈਜ਼ੀਡੈਂਟ ਉੱਥੇ ਪਟਵਾਰਖਾਨੇ ਗਿਆ। ਮੈਂ ਜਾ ਕੇ ਮਸਲਾ ਵੇਖਿਆ ਅਤੇ ਮੈਂ ਉਹ ਜਿਹੜੇ ਕੰਸਰਨ ਪਟਵਾਰੀ ਸੀ ਉਹਨੂੰ ਵੀ ਸਮਝਾਇਆ, ਇਹਨਾਂ ਨੂੰ ਵੀ ਸਮਝਾਇਆ। ਮੈਂ ਉਹਨਾਂ ਨੂੰ ਕਿਹਾ ਕਿ ਚਲੋ ਜੇ ਇੱਕ ਐਡਵੋਕੇਟ ਆਏ ਨੇ, ਤੁਹਾਡੇ ਕੋਲ ਆਇਆ, ਤਾਂ ਤੁਸੀਂ ਕਮ ਤੋਂ ਕਮ ਤਮੀਜ਼ ਨਾਲ ਤਾਂ ਗੱਲ ਕਰੋ। ਹਜੇ ਉਹ ਮਸਲੇ ਨੂੰ ਅਸੀਂ ਸੋਲਵ ਹੀ ਕਰ ਰਹੇ ਸੀਗੇ ਅਤੇ ਇੱਕ ਮੈਂ ਜਿਹਦਾ ਬਾਅਦ ਦੇ ਵਿੱਚ ਮੈਨੂੰ ਨਾਮ ਪਤਾ ਚੱਲਿਆ ਕਿ ਹਰਪ੍ਰੀਤ, ਹਰਪ੍ਰੀਤ ਹੈ ਨਾ, ਹਰਪ੍ਰੀਤ, ਉਹ ਵੀ ਕਹਿੰਦੇ ਪਟਵਾਰੀ ਹੈ, ਪਰ ਮੈਨੂੰ ਪਟਵਾਰੀ ਤੋਂ ਜ਼ਿਆਦਾ ਡਬਲਿਊ ਡਬਲਿਊ ਐਫ ਦਾ ਮੈਨੂੰ ਰੈਸਲਰ ਲੱਗਦਾ।
ਹਾਂਜੀ ਹਾਂਜੀ।
ਉਹਨੇ ਦੇਖੋ ਜੀ, ਉਹਨੇ ਕਿਸੇ ਦੀ ਕੋਈ ਨਹੀਂ ਸੁਣੀ, ਸਟ੍ਰੇਟ ਵੀ ਉਹਨੇ ਜਿਹੜੇ ਐਡਵੋਕੇਟ ਦੇ ਕਾਗਜ਼ ਸੀ, ਜਿਵੇਂ ਫਿਲਮਾਂ 'ਚ ਅਕਸ਼ੇ ਕੁਮਾਰ ਕਰਦਾ, ਇਸ ਤਰ੍ਹਾਂ ਕਰਕੇ ਸੁੱਟੇ। ਤੇ ਮੈਂ ਉਹਨੂੰ ਇੰਨੀ ਗੱਲ ਸਮਝਾਈ, ਉਹਨੇ ਸਾਡੇ ਜੁਆਇੰਟ ਸੈਕਟਰੀ ਨਾਲ ਨਾ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਉਹਨੂੰ ਕਿਹਾ, ਕਾਕਾ ਤੂੰ ਜਾ, ਤੇਰਾ ਕੀ ਲੈਣਾ ਦੇਣਾ, ਤੂੰ ਤੇਰੇ ਨਾਲ ਤੇ ਮੈਟਰ ਹੀ ਨਹੀਂ। ਉਹ ਇੰਸਟੈਡ ਆਫ ਕਿ ਉਸ ਗੱਲ ਨੂੰ ਮੈਨੂੰ ਕਹਿੰਦਾ ਤੂੰ ਕੌਣ ਹੈ? ਉਹਦੇ ਉਹਦੇ ਦਫ਼ਤਰ ਦੇ ਮੁਲਾਜ਼ਮ ਸੀ, ਉਹ ਕਹਿੰਦਾ ਇਹ ਪ੍ਰਧਾਨ ਸਾਹਿਬ ਨੇ ਵਕੀਲਾਂ ਦੇ। ਕਹਿੰਦਾ ਬੜੇ ਵੇਖੇ ਵਕੀਲ ਇਹੋ ਜਿਹੇ। ਫਿਰ ਮੈਂ ਉਹਨੂੰ ਇੰਨੀ ਗੱਲ ਕਹੀ ਕਿ ਤੂੰ ਵਕੀਲਾਂ ਦੇ ਪ੍ਰਤੀ ਬਾਤ ਨਾ ਫਾਲਤੂ ਬੋਲ, ਤੈਨੂੰ ਨਹੀਂ ਚੰਗਾ ਲੱਗਦਾ। ਅਸੀਂ ਜਦੋਂ ਤੁਹਾਡੇ ਦਫ਼ਤਰ ਆਏ ਹਾਂ, ਜਿਹੜਾ ਮਸਲਾ ਉਹਨੂੰ ਸੋਲਵ ਕਰ ਰਹੇ ਹਾਂ। ਉਹ ਉਹਦੇ ਅੰਦਰ, ਉਹਦੇ ਉਸ ਬੰਦੇ ਦੇ ਅੰਦਰ ਬਦਮਾਸ਼ੀ ਦੀ ਇਹੋ ਜਿਹੀ ਚਰਮ ਸੀਮਾ ਕਿ ਅਸੀਂ ਵਕੀਲ ਹੋ ਕੇ ਸਾਡੇ ਨਾਲ ਉਹ ਇੰਝ ਕਰ ਰਿਹਾ ਤੇ ਨੋਰਮਲ ਇਨਸਾਨ ਨਾਲ ਉਹ ਕੀ ਕਰੇਗਾ ਜੀ? ਮੈਂ ਤੇ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਇਹਦੇ ਇਸ ਬੰਦੇ ਦੇ ਮਗਰ ਇਹਦੀ ਬੈਕਗਰਾਉਂਡ ਕੀ ਹੈ ਕਿ ਜਿਹੜਾ ਪਬਲਿਕਲੀ ਉਹਨਾਂ ਦਾ ਪ੍ਰੈਜ਼ੀਡੈਂਟ ਪਟਵਾਰ ਐਸੋਸੀਏਸ਼ਨ ਦੇ ਬਹੁਤ ਹੀ ਵਧੀਆ ਔਰ ਚੰਗੇ ਇਨਸਾਨ, ਉਹਨਾਂ ਨੇ ਉਹਨੂੰ ਕਿਹਾ ਕਿ ਚੱਲ ਓਏ ਤੂੰ ਚੱਲ ਜਾ, ਤੂੰ ਗਲਤ ਹੈਗਾ। ਉਹਨਾਂ ਨੇ ਇੰਨੀ ਵੇਖੋ ਸਾਡਾ ਰਿਸਪੈਕਟ ਵੀ ਕੀਤੀ।
ਹੂੰ
ਉਹ ਬੰਦੇ ਦੀ ਵੇਖੋ ਜੀ, ਉੱਥੇ ਖੜਾ ਪਬਲਿਕਲੀ ਕਹਿੰਦਾ ਕਹਿੰਦਾ ਸਾਰਿਆਂ ਨੂੰ ਠੋਕੂ। ਮੈਂ ਉਹਨੂੰ ਫੇਰ ਕਿਹਾ ਕਿ ਤੂੰ ਕੀ ਠੋਕੇਂਗਾ, ਤੂੰ ਜਾ। ਕਹਿੰਦਾ ਤੈਨੂੰ ਇੱਕ ਗੱਲ ਦੱਸ ਦਿੱਤੀ, ਸਾਰਿਆਂ ਨੂੰ ਠੋਕੂ ਤੇ ਸ਼ਾਮ ਤੱਕ ਤੇ ਤੈਨੂੰ ਜ਼ਰੂਰ ਠੋਕਾਂਗਾ।
ਹੂੰ
ਤੇ ਆਪਣੀ ਡੱਬ ਦੇ ਵਿੱਚੋਂ ਨਾ ਇਤਨਾ ਜੋ ਹਥਿਆਰ ਜੋ ਵੀ ਸੀ, ਉਹਦਾ ਮੀਨ ਟਾਈਮ ਇਹਨਾਂ ਦੇ ਮੁਲਾਜ਼ਮ ਹੀ ਦੋ, ਉਹਨੂੰ ਨਾ ਉਧਰ ਨੂੰ ਲੈ ਕੇ ਪੌੜੀਆਂ ਥ- ਰਾਹੀਂ ਥੱਲੇ ਆ ਗਏ। ਅਸੀਂ ਉੱਪਰ ਖੜ੍ਹੇ ਸੀ ਤੇ ਅਸੀਂ ਗੱਲ ਕਰਨ ਦੇ ਸੀਗੇ ਕਿ ਯਾਰ ਇਹ ਕੌਣ ਬੰਦਾ ਹੈ, ਇੱਕ ਇਹੋ ਜਿਹੀ ਗੱਲ। ਉਸ ਬੰਦੇ ਦੀ ਫੇਰ ਵੇਖੋ ਹਿੰਮਤ, ਉਹ ਥੱਲੇ ਜਾ ਕੇ ਫੇਰ ਉੱਪਰ ਸਾਡੇ ਵੱਲ ਇਸ਼ਾਰਾ ਕਰਕੇ ਕਹਿੰਦਾ ਸ਼ਾਮ ਤੱਕ ਗੋਲੀ ਸਿੱਧੀ ਮਾਰਨੀ। ਮੈਂ ਕਿਹਾ ਤੂੰ ਸ਼ਾਮ ਤੱਕ ਹੀ ਮਾਰਨੀ, ਤੂੰ ਹੁਣੇ ਮਾਰ ਲੈ ਫਿਰ। ਸੋ ਇੰਨੀ ਗੱਲ ਉਨੀ ਦੇਰ ਨੂੰ ਜਦੋਂ ਸਾਡੇ ਐਡਵੋਕੇਟ ਆਏ ਤੇ ਉਹ ਬੰਦਾ ਉੱਥੋਂ ਫਰਾਰ ਹੋ ਗਿਆ। ਉਹਦੇ ਤੋਂ ਬਾਅਦ ਜਦੋਂ ਅਸੀਂ ਉਹਦੀ ਵੈਰੀਫਿਕੇਸ਼ਨ ਕੀਤੀ ਹੈ, ਕਹਿੰਦੇ ਜੀ ਇਹ ਪਟਵਾਰੀ ਹੈ, ਇਹ ਬੜਾ ਬੂਸਟ ਕਰਦਾ ਕਿ ਕਿਸੇ ਪਟਵਾਰੀ ਨੇ ਟਰਾਂਸਫਰ ਕਰਾਉਣੀ ਤੇ ਮੇਰੇ ਕੋਲ ਕਰਾ ਲਓ।
ਹੂੰ
ਔਰ ਇਹ ਆਮ ਜਨਤਾ ਦੇ ਨਾਲ ਹੁਣ ਇਹ ਕਿਹਦੇ ਥਰੂ ਟਰਾਂਸਫਰ ਕਰਾਉਂਦਾ, ਕੌਣ ਇਸ ਬੰਦੇ ਦੇ ਮਗਰ ਹੈ, ਇਸ ਗੱਲ ਦੀ ਤੇ ਵੈਰੀਫਿਕੇਸ਼ਨ ਜ਼ਰੂਰ।
ਅੱਛਾ ਸੈਣੀ ਸਾਹਿਬ, ਪਿਸਤੌਲ ਹੈ?
ਬਿਲਕੁਲ ਜੀ, ਇਹ ਸਾਰੇ ਵਕੀਲ ਹੈਗੇ ਆ। ਡੱਬ ਇਹਨੇ ਐ ਬੈਕ ਸਾਈਡ ਦੇ ਵਿੱਚੋਂ ਉਹਦੇ ਜਿਹੜੇ ਐ- ਐਨਕਾਂ ਵਾਲਾ ਕੋਈ ਮ, ਬੰਦਾ ਸੀ ਉੱਥੇ, ਉਹਨੇ ਉਹਦੀ ਬਾਂਹ ਫੜੀ ਹੈ ਕਿ ਨਾ ਕੱਢ, ਉਹਦੇ ਕੋਲ ਹੈਗਾ। ਸਾਰੀ ਕੋਈ ਵਿਹਲੇ ਥੋੜ੍ਹੀ ਬੈਠੇ ਹੈਗੇ।
ਅੱਛਾ, ਪੁਲਿਸ ਵੱਲੋਂ ਦਾਅਵਾ ਇਹ ਕੀਤਾ ਜਾਂਦਾ ਕਿ ਸਾਰੇ ਹਥਿਆਰ ਜਮ੍ਹਾਂ ਕਰ ਲਿੱਤੇ ਗਏ ਨੇ, ਤਾਂ ਉਹ ਕਿਸ ਤਰ੍ਹਾਂ ਇਲੈਕਸ਼ਨ ਦੇ ਦੌਰਾਨ?
ਇਲੈਕਸ਼ਨ ਦੇ ਦੌਰਾਨ।
ਵੇਖੋ ਜੀ, ਇਹ ਤੇ ਹੁਣ ਉਹੀ ਦੱਸ ਸਕਦਾ ਕਿ ਉਹਦੇ ਕੋਲ ਕੀ ਸੀ, ਜਾਇਜ਼ ਸੀ ਕਿ ਨਜਾਇਜ਼ ਸੀ।
ਹੂੰ ਉਹਦੀ ਜਾਂ ਉਹਦੀ ਵੀ ਜਾਂਚ ਕਰਾਉਣਾ ਚਾਹੋਗੇ?
ਮੈਂ ਜਾਂਚ ਨਹੀਂ ਕਰਾਉਣਾ ਚਾਹੁੰਦਾ, ਮੈਂ ਤੇ ਐਂਡ ਤੱਕ ਜਾਊਂ ਹੁਣ।
ਹੂੰ
ਪਹਿਲਾਂ ਮੇਰਾ ਵੇਖੋ, ਮੈਂ ਬੜਾ ਰਿਸਪੈਕਟ ਕਰਦਾ ਪਟਵਾਰੀ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਦੀ, ਉਹਨਾਂ ਨਾਲ ਕੱਲ੍ਹ ਮੇਰੀ ਮੀਟਿੰਗ ਵੀ ਹੋਈ।
ਮੈਂ ਚਲੋ ਕਿਹਾ ਕਿ ਚਲੋ ਕੋਈ ਨਹੀਂ ਭਾਜੀ, ਦੇਖਾਂਗੇ, ਪਰ ਉਹਦਾ ਜਿਹੜਾ ਐਟੀਟਿਊਡ ਔਰ ਜਿਹੜੀ ਸਾਨੂੰ ਬਾਅਦ ਚ ਕਨਫਰਮ ਹੋ ਗਿਆ ਕਿ ਉਹਦੇ ਕੋਲ ਨਜਾਇਜ਼ ਹਥਿਆਰ ਹੈ, ਉਹ ਤਾਂ ਹੁਣ ਕਢਵਾਉਣਾ। ਨਾਲੇ ਨਮ ਵੇਖੀਏ ਤਾਂ ਸਹੀ ਕਿ ਕਿੰਨੇ ਕੁ ਵਕੀਲਾਂ ਨੂੰ ਠੋਕੇਗਾ।
ਹੂੰ
ਇਹ ਤਿੰਨ ਹਜ਼ਾਰ ਵਕੀਲ ਹੈ, ਤਿੰਨ ਹਜ਼ਾਰ ਹੀ ਪ੍ਰਧਾਨ ਹੈਗੇ ਆ। ਇੱਕ ਨੂੰ ਠੋਕੇਗਾ ਤੇ ਦੂਜਾ ਪੈਦਾ ਹੋਊਗਾ।
ਪ੍ਰਧਾਨ ਸਾਹਿਬ, ਕੰਪਲੇਂਟ ਦਿੱਤੀ ਗਈ ਤੁਹਾਡੇ ਵੱਲੋਂ ਪੁਲਿਸ ਨੂੰ?
ਬਿਲਕੁਲ ਜੀ, ਪੁਲਿਸ ਨੂੰ ਕੱਲ੍ਹ ਸ਼ਾਮ ਦੀ ਦੇ ਦਿੱਤੀ ਹੈ। ਉਹਨਾਂ ਨੂੰ ਮੈਂ ਕਿਹਾ ਸੀ ਕਿ ਇਸ ਬੰਦੇ ਦੇ ਖਿਲਾਫ ਐਕਸ਼ਨ ਲਵੋ, ਉਹ ਆਪਣੀ ਕਾਰਵਾਈ ਕਰ ਰਹੇ ਆ। ਅਸੀਂ ਹੁਣ ਅੱਜ ਸੈਚਰਡੇ ਹੈ ਤੇ ਅਸੀਂ ਹੁਣੇ ਥੋੜ੍ਹੀ ਦੇਰ ਤੱਕ ਮੀਟਿੰਗ ਕਰਾਂਗੇ ਔਰ further course of action decide ਕਰਾਂਗੇ। ਜੇ ਇਸ ਬੰਦੇ ਦੀ ਪੂਰੀ ਵੈਰੀਫਿਕੇਸ਼ਨ ਔਰ ਬੈਕਗਰਾਉਂਡ ਕੀ ਹੈ ਔਰ ਇਹਦੇ ਖਿਲਾਫ ਐਕਸ਼ਨ ਨਾ ਹੋਇਆ, ਤੇ ਫਿਰ ਇੱਕ ਗੱਲ ਬੜੀ ਪੱਕੀ ਹੈ ਕਿ ਫਿਰ Punjab ਲੈਵਲ ਦੇ ਉੱਤੇ ਇਹ ਗੱਲ ਜਾਊਗੀ, ਕਿਉਂਕਿ ਜੇ ਰਿਸਪੈਕਟ ਨਹੀਂ ਨਾ, ਤੇ ਫਿਰ ਜੇ ਅਸੀਂ ਰਿਸਪੈਕਟ ਕਰਨਾ ਜਾਣਦੇ ਹਾਂ ਤੇ ਅਸੀਂ ਇਹੋ ਹੀ ਚਾਹੁੰਦੇ ਹਾਂ ਕਿ ਸਾਡੀ ਵੀ ਕੋਈ ਰਿਸਪੈਕਟ ਹੋਏ।
ਅੱਛਾ, ਅ, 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 ਮਾੜੀ ਜਿਹੀ ਗੱਲ ਹੁੰਦੀ ਹੈ ਤਾਂ ਧਰਨਾ ਲਗਾਣੀ ਲਿੱਤਾ ਜਾਂਦਾ ਪੂਰੇ Punjab ਦੇ ਵਿੱਚ। ਲੱਗਦਾ ਕਿ ਇਸ ਚੁੱਕ ਕੇ ਹਰ ਇੱਕ ਨੂੰ ਅ, ਡਰਾਇਆ ਧਮਕਾਇਆ ਜਾਂਦਾ ਹੈ।
ਕੋਈ ਨਹੀਂ, ਅਸੀਂ ਤੇ ਵੈਸੇ ਡਿਕਲੇਅਰ ਆ ਧਰਨੇ ਵਾਲੇ ਪ੍ਰਧਾਨ, ਇਹ ਲਾ ਲੈਣ ਧਰਨਾ।
ਹੂੰ
ਮੈਂ ਓਪਨ ਕਹਿੰਦਾ ਇਹਨਾਂ ਨੂੰ, ਜਸਟੀਫਾਈ ਕਰਦੇ ਨੇ ਮੈਨੂੰ ਪਬਲਿਕਲੀ ਕਿਸੇ ਮੰਚ ਦੇ ਉੱਤੇ ਆ ਕੇ, ਮੇਰੇ ਕੋਲ ਵੀ ਵੀਡੀਓ ਹੈ।
ਹੂੰ
ਮੈਂ ਤੇ ਆਪਣੀ ਜ਼ਿੰਦਗੀ 'ਚ ਦੂਜੀ ਵਾਰੀ ਪਟਵਾਰਖਾਨੇ ਗਿਆ। ਇੱਕ ਵਾਰੀ ਪਹਿਲਾਂ ਗਿਆ ਸੀਗਾ, ਉਦੋਂ ਵੀ ਇਹਨਾਂ ਦਾ ਝਗੜਾ ਮੁਕਾ ਕੇ ਆਇਆ, ਤੇ ਕੱਲ੍ਹ ਵੀ ਮੈਂ ਗਿਆ ਸੀ ਇਹਨਾਂ ਦਾ ਝਗੜਾ ਮੁਕਾਉਣ।
ਜੀ
ਤੀਜੀ ਵਾਰੀ ਤੇ ਮੈਨੂੰ ਸ਼ੌਂਕ ਹੀ ਨਹੀਂ ਇਹਨਾਂ ਦੇ ਉੱਥੇ ਜਾਣ ਦਾ।
ਹੂੰ
ਇਹ ਰੱਜ ਰੱਜ ਕੇ ਲਾਣ।
ਅੱਛਾ, ਜਿਹੜਾ ਵੀ, ਅ, ਵਕੀਲ ਦੇ ਮਗਰ ਗਏ ਸੀ, ਜਿਹੜਾ ਕੰਮ ਕਰਵਾਉਣਾ ਸੀ, ਕੀ ਕੰਮ ਕੀ ਸੀ ਉਹ, ਕਿਹੜਾ ਕੰਮ ਕਰਵਾਉਣਾ?
ਉਹ ਜੈਨੂਅਨ ਕੰਮ ਸੀ ਜੀ, ਕੋਈ ਰੈਵਨਿਊ ਰਿਕਾਰਡ ਦੀ ਚੈਕਿੰਗ ਸੀਗੀ।
ਹੂੰ
ਹੁਣ ਐਨੇ ਦੇ ਵਿੱਚ ਹੀ ਤੁਸੀਂ ਇਹ ਵੇਖੋ ਕਿ ਆਪਾਂ ਕਿਸੇ ਇੱਕ ਨਾਰਮਲ ਇਨਸਾਨ ਨਾਲ ਕੀ ਹੋਏਗਾ ਜੇ ਇੱਕ ਐਡਵੋਕੇਟ ਦੇ ਨਾਲ ਮਿਸਬਿਹੇਵੀਅਰ ਹੋ ਰਿਹਾ ਤੇ ਇੱਕ ਨਾਰਮਲ ਇਨਸਾਨ ਨਾਲ ਕੀ ਹੋਏਗਾ?
ਹੂੰ ਉਹ ਵੀ ਉਸ ਦੇ ਨਾਲ ਜਿਹੜਾ ਤਿੰਨ ਹਜ਼ਾਰ ਐਡਵੋਕੇਟ ਦੀ ਨੁਮਾਇੰਦਗੀ ਕਰਦਾ।
ਬਿਲ ਬਿਲਕੁਲ ਔਰ ਫਿਰ ਵੇਖੋ, ਨਾ ਮੈਨੂੰ ਉਹਨੂੰ ਜਾਣਦਾ, ਨਾ ਮੈਨੂੰ ਉਹਦਾ ਨਾਮ ਪਤਾ, ਨਾ ਮੈਨੂੰ ਪਤਾ ਕੌਣ ਹੈ।
ਹੂੰ
ਗੱਲ ਮੇਰੀ ਕਿਸੇ ਨਾਲ ਹੋ ਰਹੀ ਹੈ, ਉਹ ਆ ਕੇ ਤੇ ਪੂਰਾ ਫਿਲਮਾਂ 'ਚ ਜਿਵੇਂ ਅਕਸ਼ੇ ਕੁਮਾਰ ਦੀ ਐਂਟਰੀ ਹੁੰਦੀ ਨਾ, ਉਸ ਤਰ੍ਹਾਂ ਆਇਆ ਤੇ ਉਸ ਤਰ੍ਹਾਂ ਦੀਆਂ ਹਰਕਤਾਂ ਕਰਕੇ ਚਲਾ ਗਿਆ। ਪਰ ਇਹ ਟੋਲਰੇਟ ਨਹੀਂ ਹੋਏਗੀ, ਇਹ ਗੱਲ ਬਿਲਕੁਲ ਨਹੀਂ ਟੋਲਰੇਟ ਕਰਾਂਗੇ। ਜੇ ਵਕੀਲਾਂ ਦੀ ਰਿਸਪੈਕਟ ਨਹੀਂ ਹੈ ਨਾ, ਤੇ ਫਿਰ ਕੋਈ ਫਾਇਦਾ ਨਹੀਂ ਪ੍ਰਧਾਨਗੀ ਦਾ। ਤੇ ਨੰਬਰ ਸੈਕਿੰਡ, ਇੱਕ ਗੱਲ ਬੜੀ ਪੱਕੀ ਹੈ ਕਿ ਜੇ ਇਹਨਾਂ ਦੇ ਮਨ 'ਚ ਖਿਆਲ ਹੈ ਨਾ ਕਿ ਇਹ ਧਰਨੇ ਲਾ ਦੇਣਗੇ ਤੇ ਬਹਿ ਜਾਣ, ਫਿਰ ਇੱਕ ਗੱਲ ਹੈ, ਧਰਨੇ ਸਾਨੂੰ ਵੀ ਲਾਣੇ ਆਉਂਦੇ ਆ ਤੇ ਪਲਿੰਦੇ ਇਹਨਾਂ ਦੇ ਵੀ ਸਾਰੇ ਖੋਲਾਂਗੇ ਹੁਣ।
ਇਹ ਜੀ ਕੱਲ੍ਹ ਦੀ ਗੱਲ ਹੈਗੀ, ਆਪਣੇ ਪ੍ਰਦੀਪ ਸ- ਕੁਮਾਰ ਸੈਣੀ ਜੀ ਨੇ, ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਅੰਮ੍ਰਿਤਸਰ ਤੋਂ, ਅਤੇ ਇਹਨਾਂ 'ਤੇ ਇੱਕ ਪਟਵਾਰੀ ਨੇ ਹਰਪ੍ਰੀਤ ਸਿੰਘ, ਉਹਨਾਂ ਵਿੱਚ ਤਹਿਸਬਾਜ਼ੀ ਹੋਈ ਹੈ, ਬੋਲਬਾਣੀ ਹੋਈ ਹੈ ਅਤੇ ਉਹਨੂੰ ਅਸੀਂ ਇਹਨਾਂ ਨੇ ਦਰਖਾਸਤ ਦਿੱਤੀ ਹੈ, ਉਹਦੇ ਵੈਰੀਫਾਈ ਕਰ ਰਹੇ।
ਜੀ ਜੀ। ਅੱਛਾ, ਇਹਨਾਂ ਵੱਲੋਂ ਦਰਖਾਸਤ ਹੈ ਦਿੱਤੀ, ਅ, ਕੀ ਦਿੱਤੀ ਗਈ ਹੈ? ਇਹਨਾਂ ਇਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ, ਉਹਦੇ 'ਚ ਕਿੰਨੀ ਕੁ ਸੱਚਾਈ?
ਦੇਖੋ, ਇਹਨਾਂ ਨੇ ਦਰਖਾਸਤ ਦਿੱਤੀ ਹੈ, ਉਹਦੇ 'ਚ ਐਲੀਗੇਸ਼ਨ ਲੱਗੇ ਨੇ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ।
ਅੱਛਾ, ਕੋਈ ਹਥਿਆਰ ਹੈਗਾ ਉਹਨਾਂ ਕੋਲੋਂ?
ਉਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਦੱਸਿਆ ਹਰੇਕ ਚੀਜ਼ ਵੈਰੀਫਾਈ ਕਰਕੇ ਜੋ ਵੀ ਹੈਗਾ ਫੈਕਟ ਉਹਦੇ
ਸਰ ਕੋਈ
ਕੋਈ ਵੀਡੀਓ ਜਾਂ ਸੀਸੀਟੀਵੀ ਸਾਹਮਣੇ ਆਈ ਜੀ?
ਅਕੋਰਡਿੰਗਲੀ।
ਹਾਂਜੀ, ਉਹ ਵੀ ਅਸੀਂ ਜਾਂਚ ਕਰ ਰਹੇ ਹਾਂ ਜੀ ਹਰ ਇੱਕ ਚੀਜ਼ ਦੀ।
ਇਹ ਜਾਂਚ ਕਦੋਂ ਤੱਕ ਕੰਪਲੀਟ ਹੋ ਜਾਏਗੀ?
ਜਲਦੀ ਹੋ ਜੂਗੀ ਜੀ ਕੰਪਲੀਟ।